ਵਾਹਿਗੁਰੂ ਵਾਹਿਗੁਰੂ
ਦੁੱਖ ਕਿਲਵਿਖ ਨਾਸ ਗਵਾਇਆ ਰਾਮ। ਦੁੱਖ ਗਵਾਇਆ ਪਰਮੇਸ਼ਰ। ਕਿਲਵਿਖ ਹੁੰਦਾ ਕਰੋੜਾਂ ਵਿਸ਼ੇ ਵਿਕਾਰ ਬੱਜਰ ਪਾਪ। ਇੱਕ ਦੁੱਖ ਨਹੀਂ, ਕਰੋੜਾਂ ਹੀ ਦੁੱਖ ਸਤਿਗੁਰੂ ਖਤਮ ਕਰ ਦਿੰਦੇ ਨੇ, ਪਰ ਇਹ ਗੁਰੂ ਦੇ ਰਸਤੇ ਚੱਲਣਾ ਥੋੜ੍ਹਾ ਜਿਹਾ ਵਿਸ਼ਵਾਸ ਕਰਨਾ ਪੈਂਦਾ, ਭਰੋਸਾ ਰੱਖਣਾ ਪੈਂਦਾ। ਗੁਰ ਪਰਚੈ ਗੁਰ ਪਰਚੈ ਧਿਆਇਆ ਮੈਂ ਹਿਰਦੈ ਰਾਮ ਰਵਾਇਆ ਰਾਮ। ਰਵਿਆ ਰਾਮ ਹਿਰਦੈ ਪਰਮਗਤ ਪਾਈ, ਜਾਂ ਗੁਰ ਸ਼ਰਨਾਈ ਆਏ। ਲੋਭ ਵਿਕਾਰ ਨਾਵ ਡੁੱਬਦੀ ਨਿਕਲੀ, ਜਾਂ ਸਤਿਗੁਰ ਨਾਮ ਦ੍ਰਿੜਾਏ। ਜੀ ਦਾਨ ਗੁਰ ਪੂਰੈ ਦੀਆ, ਰਾਮ ਨਾਮ ਚਿਤ ਲਾਏ। ਆਪ ਕਿਰਪਾਲ ਆਪ ਕਿਰਪਾਲ ਕਿਰਪਾ ਕਰ ਦੇਵੈ, ਨਾਨਕ ਗੁਰ ਸ਼ਰਨਾਏ। ਬਾਣੀ ਰਾਮ ਨਾਮ ਸੁਣੀ ਸਿੱਧ ਕਾਰਜ ਸਭ ਸੁਹਾਏ ਰਾਮ। ਰੋਮੇ ਰੋਮ ਰੋਮ ਰੋਮੇ ਮੈਂ ਗੁਰਮੁਖ ਰਾਮ ਧਿਆਏ ਰਾਮ। ਰਾਮ ਨਾਮ ਧਿਆਏ ਪਵਿੱਤ ਹੋਇ ਆਏ, ਤਿਸ ਰੂਪ ਨਾ ਰੇਖਿਆ ਕਾਈ। ਰਾਮੋ ਰਾਮ ਰਵਿਆ ਘਟ ਅੰਤਰ, ਸਭ ਤ੍ਰਿਸ਼ਨਾ ਭੂਖ ਗਵਾਈ। ਮਨ ਤਨ ਸ਼ੀਤਲ ਸ਼ਿਗਾਰ ਸਭ ਹੋਆ, ਗੁਰਮਤਿ ਰਾਮ ਪ੍ਰਗਾਸਾ। ਨਾਨਕ ਆਪ ਅਨੁਗ੍ਰਹ ਕੀਆ, ਹਮ ਦਾਸਨ ਦਾਸ ਸੰਦਾਸਾ। ਜਿਨ ਰਾਮੋ ਰਾਮ ਨਾਮ ਵਿਸਾਰਿਆ, ਸੇ ਮਨਮੁਖ ਮੂੜ ਅਭਾਗੀ ਰਾਮ। ਤਿਨ ਅੰਤਰੇ ਮੋਹ ਵਿਆਪੇ, ਖਿਨ ਖਿਨ ਮਾਇਆ ਲਾਗੀ ਰਾਮ। ਮਾਇਆ ਮਲ ਲਾਗੀ ਮੂੜ ਭਏ ਅਭਾਗੀ, ਜਿਨ ਰਾਮ ਨਾਮ ਨਹਿ ਭਾਇਆ। ਅਨੇਕ ਕਰਮ ਕਰੈ ਅਭਿਮਾਨੀ, ਹਰ ਰਾਮੋ ਨਾਮ ਚੁਰਾਇਆ। ਮਹਾ ਬਿਖਮ ਜਮ ਪੰਥ ਦਹੇਲਾ, ਕਾਲੂਖਤ ਮੋਹ ਅੰਧਿਆਰਾ। ਨਾਨਕ ਗੁਰਮੁਖ ਨਾਮ ਧਿਆਇਆ, ਤਾਂ ਪਾਏ ਮੋਖ ਦੁਆਰਾ। ਰਾਮੋ ਰਾਮ ਨਾਮ ਗੁਰੂ ਰਾਮ, ਗੁਰਮੁਖੇ ਜਾਣੇ ਰਾਮ ਜਾਣੈ ਰਾਮ। ਇਹੋ ਮਨੁਆ ਖਿਨ ਊਬ ਪਿਆਲੀ, ਭਰਮ ਦਾ ਇਕਤ ਘਰ ਆਣੈ ਰਾਮ। ਮਨ ਇਕਤ ਘਰ ਆਣੈ, ਸਭ ਗਤ ਮਿਤ ਜਾਣੈ, ਹਰ ਰਾਮੋ ਨਾਮ ਰਸਾਏ। ਜਨ ਕੀ ਪੈਜ ਰਖੈ ਰਾਮ ਨਾਮਾ, ਪ੍ਰਹਿਲਾਦ ਉਧਾਰ ਤਰਾਏ। ਦੇਖੋ, ਪ੍ਰਹਿਲਾਦ ਦੀ ਰੱਖਿਆ ਕੀਤੀ, ਥੰਮ ਚੋਂ ਮਹਾਰਾਜ ਪ੍ਰਗਟ ਹੋਇਆ। ਅਕਾਲ ਪੁਰਖ ਵਾਹਿਗੁਰੂ ਥੰਮਲੇ ਦੇ ਵਿੱਚੋਂ ਪ੍ਰਗਟ ਹੋਇਆ। ਇਹਦੇ ਵਿੱਚ ਲਿਖਿਆ ਮਹਾਰਾਜ, ਥੰਮਲੇ ਦੇ ਵਿੱਚੋਂ ਤਾਂ ਚੀਜ਼ ਕੋਈ ਪ੍ਰਗਟ ਹੋ ਨਹੀਂ ਸਕਦੀ, ਰੱਬ ਕੁਛ ਵੀ ਕਰ ਸਕਦਾ। ਉਹ ਗੁਰਬਾਣੀ 'ਚ ਲਿਖਿਆ। ਸ਼ੰਕਾ ਕਰੋ ਜੇ ਨਾ ਬਾਣੀ 'ਚ ਲਿਖਿਆ ਹੋਵੇ, ਸ਼ੰਕਾ ਵੀ ਕਰੋ, ਪਰ ਜਦੋਂ ਬਾਣੀ 'ਚ ਲਿਖਤਾ ਫਿਰ ਇਹ ਤੇ ਸ਼ੰਕਾ ਕੀ ਰਹਿ ਗਈ। ਪ੍ਰਹਿਲਾਦ ਤੁਸੀਂ ਜਾਣਦੇ ਹੋ ਹਰਨਾਕਸ਼ ਦਾ ਪੁੱਤ ਸੀ। ਹਰਨਾਕਸ਼ ਨੇ ਤਪੱਸਿਆ ਕੀਤੀ, ਵਰ ਲਏ ਭਗਵਾਨ ਨੂੰ ਖੁਸ਼ ਕਰਕੇ, ਕਿੰਨੇ ਕਿੰਨੇ ਵਰ ਲਏ, ਨਾ ਮੈਂ ਅੰਦਰ ਮਰਾਂ ਨਾ ਬਾਹਰ ਮਰਾਂ, ਨਾ ਉੱਪਰ ਨਾ ਥੱਲੇ, ਨਾ ਧਰਤੀ ਨਾ ਆਕਾਸ਼ 'ਚ, ਨਾ ਕਿਸੇ ਸੇ ਉਹ ਤੋਂ ਜਾਨਵਰ ਤੋਂ ਮਰਾਂ, ਨਾ ਬੰਦੇ ਤੋਂ ਮਰਾਂ, ਨਾ ਕਿਸੇ ਸ਼ਸਤਰ ਤੋਂ ਮਰਾਂ, ਨਾ ਅਸਤਰ ਤੋਂ ਮਰਾਂ। ਕਿੰਨੇ ਵਰ ਲੈ ਲਏ ਉਹਨੇ। ਫਿਰ ਮਹਾਰਾਜ ਨੇ ਆਪ ਆਏ ਉਹਨੂੰ ਮਾਰਨ ਲਈ, ਉਹਦੇ ਸਾਰੇ ਵਰ ਪੂਰੇ ਕਰਕੇ ਮਾਰੇ। ਉਹਦੇ ਪੁੱਤਰ ਸੀ ਪ੍ਰਹਿਲਾਦ, ਉਹਦਾ ਉਹਨਾਂ ਦੀ ਰੱਖਿਆ ਕੀਤੀ। ਰਾਮੋ ਰਾਮ ਰਮੋ ਰਮ ਉੱਚਾ, ਗੁਣ ਕਹਤੇ ਅੰਤ ਨ ਪਾਇਆ। ਨਾਨਕ ਰਾਮ ਨਾਮ ਸੁਨ ਭੀਨੇ, ਰਾਮੈ ਨਾਮ ਸਮਾਇਆ। ਜਿਨ ਅੰਤਰੇ ਰਾਮ ਕਹਤਿਆ, ਜਿਨ ਅੰਤਰੇ ਰਾਮ ਨਾਮ ਵਸੈ, ਤਿਨ ਚਿੰਤਾ।
ਵਾਹਿਗੁਰੂ ਵਾਹਿਗੁਰੂ।